ਇਹ ਕਿਤਾਬ ਉਸ ਅਧਿਆਪਕ ਦੀ ਕਹਾਣੀ ਹੈ ਜਿਹੜਾ ਕਿ ਕੁੱਲੀ ਗੁੱਲੀ ਜੁੱਲੀ ਦੀ ਪਰਵਾਹ ਕੀਤੇ ਬਿਨਾਂ, ਪਿੰਡ ਦਾ ਨਾਮ ਹੈ ਕੁਰਕਰੇਊ, ਤੇ ਉੱਥੇ ਅੱਜ ਵੀ ਜਦੋਂ ਅਸੀਂ ਜਾਵਾਂਗੇ ਤਾਂ ਸਾਨੂੰ ਸ਼ਾਇਦ ਪੋਪਲਰ ਦੇ ਦਰਖਤ ਦਿਖਾਈ ਦੇਣ, ਸਾਨੂੰ ਉਹ ਖਾਲ ਵਿਖਾਈ ਦੇਵੇ ਜਿਸ ਖਾਲ ਨੂੰ ਟੱਪ ਕੇ ਜਿਹੜਾ ਸੀ ਉਹ ਵਿਦਿਆਰਥੀਆਂ ਨੂੰ ਜਾਣਾ ਪੈਂਦਾ ਸੀ, ਪਰ ਉਹ ਇੰਨਾ ਸੋਵੀਅਤ ਰਾਈਟਰਸ ਜਿਹੜੇ ਨੇ ਨਾ, ਲੇਖਕ ਹੈ, ਉਹ ਆਪਣੇ ਸਟਰੋਂਗ ਕਿਰਦਾਰ, ਮਜ਼ਬੂਤ ਕਿਰਦਾਰਾਂ ਦੀ ਸਥਾਪਨਾ ਲਈ, ਉਹਨਾਂ ਨੂੰ ਘੜਨ ਲਈ, ਉਹਨਾਂ ਦੀ ਸਿਰਜਣਾ ਕਰਨ ਲਈ, ਸਥਾਪਨਾ ਕਰਨ ਲਈ ਮਸ਼ਹੂਰ ਨੇ, ਪ੍ਰਸਿੱਧ ਨੇ।
ਚੌੜਾ ਸੀ ਕਿ
ਚੰਗੇਜ਼ ਆਇਤਮਾਤੋਵ ਉਸ ਤੋਂ ਵੀ ਅਗਾਂਹ ਜਾਂਦਾ, ਉਹ ਮਾਨਵੀ ਜਿਹੜੇ ਰਿਸ਼ਤੇ ਨੇ ਉਹਨਾਂ ਨੂੰ ਬਾਰੀਕੀ ਨਾਲ, ਬੜੀ ਸੂਖਮਤਾ ਨਾਲ ਤੇ ਬੜੀ ਗੰਭੀਰਤਾ ਨਾਲ ਸਮਝਦਾ ਤੇ ਚਿੱਤਰਦਾ, ਪਰ ਉਹ ਬੱਚਿਆਂ ਵਿੱਚ ਇੱਕ ਚਿੰਨ੍ਹ ਹੋਰ ਵੀ ਲਾਉਂਦਾ ਹੈ ਕਿ ਜੇ ਤੁਸੀਂ ਆਪਣੀ ਇੱਛਾ ਮੁਤਾਬਕ ਵੀ ਆਪਣਾ ਕਰੀਅਰ ਬਣਾਉਣਾ ਚਾਹੁੰਦੇ ਹੋ, ਚੁਣਨਾ ਚਾਹੁੰਦੇ ਹੋ, ਤਾਂ ਉਹ ਵੀ ਤੁਸੀਂ ਕਰ ਸਕਦੇ ਹੋ, ਇਹ ਸੰਭਵ ਹੈ।
ਵੱਡਾ ਰੁਤਬਾ ਏ।
ਉਹ ਸੰਭਾਵਨਾ ਪੈਦਾ ਕਰਦਾ ਬੱਚਿਆਂ ਦੇ ਵਿੱਚ।
ਦੇ ਉੱਤੇ
ਘੋੜੇ ਤੇ ਆ ਰਿਹਾ, ਆਸੇ-ਪਾਸੇ ਬਘਿਆੜ ਘੇਰਾ ਪਾ ਲੈਂਦੇ ਨੇ, ਬਘਿਆੜਾਂ ਨੇ ਘੇਰਾ ਪਾਇਆ ਹੋਇਆ, ਬਘਿਆੜਾਂ ਨੇ ਘੋੜੇ ਨੂੰ ਮਾਰਤਾ, ਉਸਦੇ ਵੀ ਨੌਂਦਰਾਂ ਮਾਰ ਦਿੱਤੀਆਂ, ਤੇ ਫਿਰ ਵੀ ਉਹ ਤੁਰ ਕੇ ਕਿਸੇ ਤਰੀਕੇ ਨਾਲ ਬਚਦੇ।
ਦੂਜੇ ਨੂੰ ਬਚਾਉਂਦਿਆਂ।
ਕੋਈ ਤੁਸੀਂ ਜੋ ਤੁਸੀਂ ਆਸੇ-ਪਾਸੇ ਲੋਕ ਵੇਖਦੇ ਹੋ, ਜਿਹੋ ਜਿਹਾ ਕੰਮ ਕਰਦੇ ਆ, ਤਾਂ ਇਦੋਂ ਤੁਸੀਂ ਉੱਚਾ ਉੱਠ ਸਕਦੇ ਹੋ, ਤੁਸੀਂ ਜ਼ਿੰਦਗੀ ਵਿੱਚ ਕੁਝ ਹੋਰ ਵੀ ਬਣ ਸਕਦੇ ਹੋ। ਭਾਵੇਂ ਕਿ ਕਿਰਤੀ ਬਣਨਾ, ਮਜ਼ਦੂਰ ਬਣਨਾ, ਕਿਸਾਨ ਬਣਨਾ ਵੀ ਬਹੁਤ ਵੱਡਾ ਰੁਤਬਾ ਹੈ। ਮੌਤ ਦਾ ਸਾਹਮਣਾ ਵੀ ਕਰਨਾ ਪੈਂਦਾ ਦੁਈਸ਼ੇਨ ਨੂੰ। ਇੱਕ ਵਾਰੀ ਕੀ ਹੁੰਦਾ ਹੈ ਕਿ ਜਦੋਂ ਲੈਨਿਨ ਦੀ ਮੌਤ ਹੋ ਜਾਂਦੀ ਹੈ ਤਾਂ ਉਦੋਂ ਉਸਨੂੰ ਉਹ ਪਾਰਟੀ ਆਫਿਸ ਵਿੱਚ ਜਾਣਾ ਪੈਂਦਾ, ਤੇ ਜਦੋਂ ਉਹ ਵਾਪਸ ਆਉਂਦਾ, ਅਰਨਸਟ ਹੈਮਿੰਗਵੇ ਦਾ ਨਾਵਲ ਪੜ੍ਹਦੇ ਆ ਬੁੱਢਾ ਤੇ ਸਮੁੰਦਰ, ਉਸ ਦੇ ਵਿੱਚ ਵੀ ਜਿਹੜਾ ਬੁੱਢਾ ਏ, ਬਜ਼ੁਰਗ ਹੈ, ਉਹ ਮੱਛੀ ਨੂੰ ਫੜਨ ਦੇ ਲਈ ਡਟਿਆ ਰਹਿੰਦਾ ਏ ਅੰਤ ਤੱਕ, ਤੇ ਜਦੋਂ ਉਸਦੇ ਹੱਥ ਵਿੱਚ ਮੱਛੀ ਆਉਂਦੀ ਵੀ ਹੈ ਤਾਂ ਉਹ ਸਾਰੀ ਕਹਾਣੀ ਤੁਹਾਨੂੰ ਪਤਾ ਹੈ, ਆਪਾਂ ਇਸ ਦੇ ਉੱਤੇ ਵੱਖਰੀ ਵੀਡੀਓ ਵੀ ਬਣਾਈ ਹੈ, ਉਹ ਵੀ ਪਰਜ਼ਰਵੈਂਸ ਦੇ ਉੱਤੇ ਹੈ।
ਤਾਂ ਉਦੋਂ
ਇੱਕ ਹਿਊਮਨ ਬੰਦੇ ਦੇ ਅੰਦਰ ਜੋ ਇੱਕ ਇੱਛਾ ਸ਼ਕਤੀ ਹੈ ਜਿਉਣ ਦੀ, ਕੁਛ ਕਰਨ ਦੀ, ਲੜਨ ਦੀ ਹਮੇਸ਼ਾ, ਪਰ ਬੱਚਿਆਂ ਦੇ ਵਿੱਚ ਕੁਛ ਬਣਨ ਦੀ, ਜਿਉਂਦੇ ਰਹਿਣ ਦੀ ਇੱਛਾ, ਕੁਛ ਬਣਨ ਦੀ ਇੱਛਾ, ਦੁਨੀਆ ਵਿੱਚ ਕੁਛ ਕਰਨ ਦੀ ਇੱਛਾ, ਉਹ ਮਿਸਾਲ ਰਾਹੀਂ, ਆਪਦੀ ਉਦਾਹਰਨ ਰਾਹੀਂ ਉਹ ਪੇਸ਼ ਕਰਦਾ ਹੈ।
ਲੱਗੀ ਹੋਈ ਹੈ।
ਸਕੂਲ ਕੀ ਹੈ? ਇੱਕ ਕੰਧ ਹੈ, ਕੰਧ ਉੱਤੇ ਛੋਟਾ ਜਿਹਾ ਬਲੈਕ ਬੋਰਡ ਹੈ, ਉੱਥੇ ਲੈਨਿਨ ਦੀ ਤਸਵੀਰ ਲੱਗੀ ਹੈ।
ਤੇ ਫਿਰ
ਜਦੋਂ ਤੁਸੀਂ ਦੇਖੋ ਕਿ ਜਿਵੇਂ ਭਾਈ ਵੀਰ ਸਿੰਘ ਇਹ ਲਿਖਦੇ ਆ ਬਨਫਸ਼ਾਂ ਦਾ ਫੁੱਲ ਨਾਂ ਦੀ ਉਹਨਾਂ ਦੀ ਇੱਕ ਨਜ਼ਮ ਹੈ, ਮੇਰੀ ਛਿਪੇ ਰਹਿਣ ਦੀ ਚਾਹ ਤੇ ਛਿਪ ਟੁਰ ਜਾਣ ਦੀ ਪੂਰੀ ਹੁੰਦੀ ਨਹੀਂ, ਮੈਂ ਤਰਲੇ ਲੈ ਰਿਹਾ। ਉਹ ਫੌਜੀ ਹੈ, ਫਿਰ ਵਲੰਟੀਅਰ ਹੈ, ਫਿਰ ਅਧਿਆਪਕ ਬਣਦਾ, ਅਧਿਆਪਕ ਤੋਂ ਅਧਿਆਪਕ ਵੀ ਆਪ ਹੀ ਹੈ, ਉਹ ਚਪੜਾਸੀ ਵੀ ਆਪ ਹੀ ਹੈ, ਉਹ ਸਕੂਲ ਦਾ ਡਾਇਰੈਕਟਰ।
ਉਹਦੇ ਵਿੱਚ ਸੈਲਫ
ਸੋਵੀਅਤ ਸੰਘ ਦੇ ਵਿੱਚ ਜਿਹੜਾ ਪ੍ਰਿੰਸੀਪਲ ਹੁੰਦਾ ਉਸ ਨੂੰ ਡਾਇਰੈਕਟਰ ਬੋਲਦੇ ਨੇ।
ਨਹੀਂ ਮਿਲਦਾ ਤਾਂ ਉਹ
ਜੇ ਮਿਲਦਾ ਹੈ ਤਾਂ ਉਹਨਾਂ ਦੇ ਵਿੱਚ ਜਿੱਥੇ ਜਿੱਥੇ ਵੀ ਅਸੀਂ ਪੜ੍ਹਦੇ ਹਾਂ ਤਾਂ ਦੁਈਸ਼ੇਨ ਦਾ ਨਾਮ ਹਮੇਸ਼ਾ ਚਮਕਦਾ, ਇੱਕ ਸਿਤਾਰੇ ਵਾਂਗੂ ਚਮਕਦਾ ਹੈ। ਕਾਰਨ ਕੀ ਹੈ? ਉਹੀ ਕਿ ਵਿਖੜੇ ਪੈਂਡੇ ਤੇ ਚੱਲਦਾ, ਉਹ ਆਪਣੀ ਜਾਨ ਤੱਕ ਦੀ ਬਾਜੀ ਲਗਾਉਣੀ ਪੈਂਦੀ ਹੈ, ਇੱਕ ਵਾਰ ਨਹੀਂ, ਦੋ ਵਾਰ ਨਹੀਂ, ਤਿੰਨ ਤਿੰਨ ਵਾਰ। ਸਤਿ ਸ੍ਰੀ ਅਕਾਲ ਦੋਸਤੋ, ਚੈਨਲ ਤੇ ਤੁਹਾਡਾ ਸਵਾਗਤ, ਮੈਂ HS Dimple. ਦੋਸਤੋ, ਅੱਜ ਜਿਸ ਕਿਤਾਬ ਦੀ ਗੱਲ ਕਰਨ ਲੱਗੇ ਆ ਇਸ ਦਾ ਨਾਮ ਹੈ ਪਹਿਲਾ ਅਧਿਆਪਕ, ਤੇ ਇਹ ਕਿਤਾਬ ਲਿਖੀ ਹੈ ਚੰਗੇਜ਼ ਆਇਤਮਾਤੋਵ ਨੇ, ਜਿਨ੍ਹਾਂ ਦੀ ਤਸਵੀਰ ਤੁਸੀਂ ਇੱਥੇ ਵੇਖ ਰਹੇ ਹੋ।
ਇਹ ਇੱਕ ਨਾਵਲ ਹੈ ਜਿਹੜਾ ਕਿ ਇੱਕ ਅਧਿਆਪਕ ਦੇ ਮੁੱਢਲੇ ਦੌਰ ਦੀ ਜਾਂ ਅਧਿਆਪਨ ਦੇ ਮੁੱਢਲੇ ਦੌਰ ਦੀ, ਖਾਸ ਕਰਕੇ ਰੂਸ ਦੇ ਵਿੱਚ ਜਦੋਂ ਸਮਾਜਿਕ ਚੇਤਨਾ ਆਉਂਦੀ ਆ 1916-17 ਦੇ ਵਿੱਚ, ਜਦੋਂ ਉੱਥੇ ਜ਼ਾਰਸ਼ਾਹੀ ਦੀ ਹਕੂਮਤ ਖਤਮ ਹੁੰਦੀ ਹੈ ਤੇ ਉੱਥੇ ਨਵਾਂ ਰਾਜ ਸਥਾਪਿਤ ਹੁੰਦਾ, ਤਾਂ ਉਦੋਂ ਕਿਸ ਤਰੀਕੇ ਨਾਲ ਅਧਿਆਪਕ ਪਿੰਡ ਪਿੰਡ ਜਾ ਕੇ ਬੱਚਿਆਂ ਨੂੰ ਅਧਿਆਪਨ ਜਾਂ ਸਿੱਖਿਆ ਜਾਂ ਵਿੱਦਿਆ ਦੇ ਨਾਲ ਜੋੜਦੇ ਨੇ। ਇਹ ਕਿਤਾਬ ਉਸ ਅਧਿਆਪਕ ਦੀ ਕਹਾਣੀ ਹੈ ਜਿਹੜਾ ਕਿ ਕੁੱਲੀ ਗੁੱਲੀ ਜੁੱਲੀ ਦੀ ਪਰਵਾਹ ਕੀਤੇ ਬਿਨਾਂ, ਜਿਹੜਾ ਕਿ ਆਪਣੇ ਕਰੀਅਰ, ਆਪਣੇ ਆਪ ਪਰਿਵਾਰ ਦੇ ਬਾਰੇ ਕੁਛ ਵੀ ਨਾ ਸੋਚ ਕੇ, ਇੱਕ ਅਜਿਹੇ ਅਧਿਆਪਕ ਦੀ ਕਹਾਣੀ ਹੈ ਜਿਹੜਾ ਕਿ ਪੂਰੀ ਇਮਾਨਦਾਰੀ ਤੇ ਪ੍ਰਤੀਬੱਧਤਾ ਦੇ ਨਾਲ, ਪੂਰੀ ਇੱਛਾ ਸ਼ਕਤੀ ਨਾਲ ਸਮਾਜ ਦੇ ਲਈ, ਲੋਕਾਂ ਲਈ, ਜਨਤਾ ਲਈ ਕੁਛ ਕਰਨ ਲਈ ਬੇਕਰਾਰ ਹੈ ਤੇ ਇਸ ਲਈ ਉਹ ਆਪਣੀ ਜਾਨ ਦੀ ਪਰਵਾਹ ਤੱਕ ਨਹੀਂ ਕਰਦਾ। ਅਧਿਆਪਕ ਅਧਿਆਪਨ ਦੇ ਵਿਖੜੇ ਪੈਂਡੇ ਤੇ ਚੱਲਦਿਆਂ ਕਿਸ ਤਰੀਕੇ ਨਾਲ ਇੱਕ ਵਿਅਕਤੀ ਨੂੰ ਆਪਣੀ ਜਾਨ ਦੀ ਬਾਜੀ ਵੀ ਲਗਾਉਣੀ ਪੈ ਸਕਦੀ ਹੈ, ਇਹ ਇਸ ਕਿਤਾਬ ਵਿੱਚ ਸਾਨੂੰ ਦਿਖਾਈ ਦਿੰਦਾ ਹੈ। ਜਦੋਂ ਅਸੀਂ ਇਸ ਨਾਵਲ ਨੂੰ ਪੜ੍ਹਦੇ ਹਾਂ ਤਾਂ ਸਾਡਾ ਇੱਕ ਨਜ਼ਰੀਆ ਬਣਦਾ ਹੈ, ਲੋਕ ਪੱਖੀ ਨਜ਼ਰੀਆ ਬਣਦਾ, ਸਮਾਜ ਪੱਖੀ ਨਜ਼ਰੀਆ ਬਣਦਾ, ਜਨਤਾ ਪੱਖੀ ਨਜ਼ਰੀਆ ਬਣਦਾ। ਉਹ ਸਮਾਜਵਾਦੀ ਨਜ਼ਰੀਆ, ਉਹ ਜਿਹੜਾ ਮਾਨਵਵਾਦੀ ਨਜ਼ਰੀਆ, ਉਹ ਇਸ ਕਿਤਾਬ ਦੇ ਵਿੱਚ ਸਪਸ਼ਟ ਹੈ। ਦੂਸਰਾ, ਇਹ ਨਾਵਲ ਤਕਨੀਕੀ ਤੌਰ ਦੇ ਉੱਤੇ ਵੀ ਜਿਹੜਾ ਇੱਕ ਸਫਲ ਪ੍ਰਯੋਗ ਹੈ, ਕਿਉਂਕਿ ਇਹ ਕਹਾਣੀ ਤਾਂ ਦੁਈ ਸ਼ੇਨ ਦੀ ਹੈ ਤੇ ਉਸ ਦੇ ਵਿੱਚ ਜਿਹੜੀ ਨਾਇਕਾ ਹੈ ਇਸ ਨਾਵਲ ਦੀ, ਤਾਂ ਉਸ ਦਾ ਨਾਮ ਹੈ ਅਲਤਨਾਈ ਸਲੇਮਾ ਲੋਵਨਾ। ਤਾਂ ਇਹਨਾਂ ਦੋਹਾਂ ਦੀ ਕਹਾਣੀ ਹੈ। ਸਲੇਮਾ ਲੋਵਨਾ ਜਿਹੜੀ ਹੈ ਉਹ ਦੁਈ ਸ਼ੇਨ ਦੇ ਸਕੂਲ ਵਿੱਚ ਪੜ੍ਹਦੀ ਹੈ ਤੇ ਫਿਰ ਇੱਕ ਵੱਡੀ ਟੀਚਰ ਬਣਦੀ ਹੈ, ਅਧਿਆਪਕ ਬਣਦੀ ਹੈ। ਖਾਸ ਕਰਕੇ ਉਹ ਇੱਕ ਯੂਨੀਵਰਸਿਟੀ ਦੇ ਵਿੱਚ, ਇੱਕ ਵਿਸ਼ਵ ਵਿਦਿਆਲੇ ਵਿੱਚ ਵਿਗਿਆਨ ਖੋਜ ਵਿਭਾਗ ਦੀ ਮੁਖੀ ਬਣਦੀ ਹੈ। ਐਡੇ ਵੱਡੇ ਅਹੁਦੇ ਤੇ ਪਹੁੰਚਦੀ ਹੈ ਜਦੋਂ। ਹੁਣ ਪਿੰਡ ਵਿੱਚ ਇੱਕ ਸੀਨੀਅਰ ਸੈਕੰਡਰੀ ਸਕੂਲ ਖੁੱਲ੍ਹਦਾ ਤੇ ਸਕੂਲ ਦਾ ਉਦਘਾਟਨ ਕਰਨ ਲਈ ਅਧਿਆਪਕ ਦੁਈਸ਼ੇਨ ਨੂੰ ਨਹੀਂ ਬੁਲਾਇਆ ਜਾਂਦਾ, ਉਸ ਅਧਿਆਪਕਾ ਨੂੰ, ਉਸ ਵਿਦਿਆਰਥੀ ਨੂੰ, ਉਸ ਵਿਦਿਆਰਥਣ ਨੂੰ ਬੁਲਾਇਆ ਜਾਂਦਾ ਹੈ ਜਿਹੜੀ ਕਿ ਇਸ ਵੇਲੇ ਵਿਸ਼ਵ ਵਿਦਿਆਲੇ ਵਿੱਚ ਬੜੇ ਉੱਚੇ ਅਹੁਦੇ ਤੇ ਹੈ। ਹੁਣ ਜਦੋਂ ਉਹ ਅਧਿਆਪਕਾ ਜਾਂ ਜਿਹੜੀ ਉਹ ਨਾਇਕਾ ਹੈ, ਮੁੱਖ ਨਾਇਕਾ ਹੈ ਅਲਤਨਾਈ ਸਲੇਮਾ ਲੋਬਨਾ, ਜਦੋਂ ਉਹ ਆਪਣੀ ਗੱਡੀ ਤੋਂ ਉਤਰਦੀ ਹੈ ਤਾਂ ਸਾਹਮਣੇ ਦੋ ਪੋਪਲਰ ਦੇ ਦਰਖਤਾਂ ਦੇ ਵੱਲ ਉਸਦੀ ਨਿਗਾਹ ਪੈਂਦੀ ਹੈ। ਹੁਣ ਇਹ ਪਾਪੂਲਰ ਦੇ ਦਰਖਤ ਨੇ ਜਿਹੜੇ, ਉਹ ਕਿਸ ਗੱਲ ਦੇ ਚਿਹਨ ਨੇ? ਤੇ ਉਸਦੀ ਨਿਗਾਹ ਜਿਹੜੀ ਆ ਉਹ ਇੱਕ ਬੰਨੇ ਇੱਕ ਖਾਲੀ ਹੈ ਤੇ ਖਾਲੀ ਦੇ ਉੱਤੇ ਹੁਣ ਬੰਨ੍ਹ ਹੈ। ਪਹਿਲਾਂ ਉਹ ਖਾਲ ਸੀ ਤੇ ਹੁਣ ਉੱਥੇ ਬੰਨ੍ਹ ਹੈ, ਉਸ ਵੱਲ ਪੈਂਦੀ ਹੈ। ਤੇ ਫਿਰ ਉਸਦੇ ਦਿਮਾਗ ਵਿੱਚ ਉਹ ਲੈਨਿਨ ਦੀ ਤਸਵੀਰ ਆਉਂਦੀ ਹੈ, ਜਿਹੜੀ ਕਿ ਉਸ ਸਕੂਲ ਵਿੱਚ ਜਦੋਂ ਉਹ ਪੜ੍ਹਦੀ ਸੀ, ਤੇ ਉਹ ਸਕੂਲ ਜਿਸ ਦੀਆਂ ਕੰਧਾਂ ਨਹੀਂ ਸਨ, ਕੋਈ ਉੱਥੇ ਫਰਨੀਚਰ ਨਹੀਂ ਸੀ, ਕੁਛ ਨਹੀਂ ਸੀ, ਕੋਈ ਆਲਾ ਦੁਆਲਾ ਨਹੀਂ ਸੀ, ਖੁੱਲ੍ਹੇ ਸਥਾਨ ਦੇ ਉੱਤੇ, ਪਹਾੜਾਂ ਦੇ ਉੱਤੇ ਜਿਹੜਾ ਸਕੂਲ ਸੀ, ਉਸ ਸਕੂਲ ਦੀ ਉਸ ਨੂੰ ਉਹ ਇਮੈਜਿਨ ਕਰਦੀ ਹੈ, ਉਸ ਦਾ ਤਸੱਵਰ ਕਰਦੀ ਹੈ, ਕਲਪਨਾ ਕਰਦੀ ਹੈ, ਤੇ ਉਸ ਦੇ ਸਾਹਮਣੇ ਲੈਨਿਨ ਦੀ ਉਹ ਪੁਰਾਣੀ ਤਸਵੀਰ ਵੀ ਆਉਂਦੀ ਹੈ। ਇਹ ਚਿਹਨ ਨੇ ਜਿਹੜੇ ਹਲਕੇ ਹਲਕੇ ਚਿਹਨ ਕਹਾਣੀ ਦੇ ਵਿੱਚ ਵਰਤੇ ਆ। ਕਹਾਣੀ ਦਾ ਵਿਸ਼ਾ ਕੀ ਹੈ ਕਿ ਇੱਕ ਅਧਿਆਪਕ ਨੂੰ ਕਿਹੜੇ ਵਿਖੜੇ ਪੈਂਡਿਆਂ ਤੋਂ ਲੰਘਣਾ ਪੈਂਦਾ ਹੈ, ਕਿਸ ਤਰੀਕੇ ਨਾਲ ਉਸ ਦੀ ਪ੍ਰਤੀਬੱਧਤਾ ਬਣਦੀ ਹੈ, ਇੱਕ ਇਮਾਨਦਾਰੀ ਨਾਲ ਉਹ ਲੋਕਾਂ ਲਈ ਆਪਣੇ ਆਪ ਨੂੰ ਕਿਵੇਂ ਸਮਰਪਿਤ ਕਰਦਾ ਹੈ, ਇਹ ਕਹਾਣੀ ਹੈ। ਖੈਰ, ਆਪਾਂ ਕਹਾਣੀ ਨੂੰ ਜਦੋਂ ਆਪਾਂ ਦੇ ਵਿੱਚੋਂ ਗੁਜ਼ਰਦੇ ਹਾਂ, ਨਾਵਲ ਦੇ ਵਿੱਚੋਂ, ਤਾਂ ਅਸੀਂ ਵੇਖਦੇ ਹਾਂ ਕਿ ਜਦੋਂ ਸੋਵੀਅਤ ਸੰਘ ਦਾ ਨਿਰਮਾਣ ਹੁੰਦਾ ਹੈ ਤੇ ਉਸ ਤੋਂ ਬਾਅਦ ਵਿੱਦਿਆ ਦਾ ਪਸਾਰ ਉੱਥੇ ਕਿਵੇਂ ਹੁੰਦਾ ਹੈ, ਤੇ ਕੁਝ ਲੋਕ ਆਪਣਾ ਸਭ ਕੁਝ ਨਿਛਾਵਰ ਕਰਕੇ, ਛੱਡ ਕੇ ਆਪਣੇ ਆਪ ਨੂੰ ਵਿੱਦਿਆ ਲਈ, ਸਿੱਖਿਆ ਲਈ ਨਿਛਾਵਰ ਕਰ ਦਿੰਦੇ ਨੇ, ਸਮਰਪਣ ਕਰ ਦਿੰਦੇ ਨੇ। ਤੇ ਉਹਨਾਂ ਵਿੱਚੋਂ ਇੱਕ ਦੁਈਸ਼ੇਨ ਹੈ, ਜਿਹੜਾ ਕਿ ਪਹਿਲਾਂ ਇੱਕ ਵਲੰਟੀਅਰ ਨੌਜਵਾਨ ਹੈ, ਫਿਰ ਇੱਕ ਫੌਜੀ ਬਣਦਾ ਹੈ, ਫਿਰ ਇੱਕ ਅਧਿਆਪਕ ਬਣਦਾ ਹੈ, ਤੇ ਫਿਰ ਹੌਲੀ ਹੌਲੀ ਉਹ ਅਧਿਆਪਕ ਤੋਂ ਬਾਅਦ ਫਿਰ ਜਦੋਂ ਬਜ਼ੁਰਗ ਹੋ ਜਾਂਦਾ ਹੈ। ਹੁਣ ਜਦੋਂ ਕਹਾਣੀ ਨੂੰ ਪੜ੍ਹਦੇ ਹਾਂ ਤਾਂ ਆਪਾਂ ਨੂੰ ਇਹ ਵੀ ਪਤਾ ਲੱਗਦਾ ਕਿ ਉਸ ਨੂੰ ਕੋਈ ਜ਼ਿਆਦਾ ਗਿਆਨ ਨਹੀਂ ਹੈ, ਸਿਰਫ ਅੱਖਰਾਂ ਦਾ ਹਲਕਾ ਹਲਕਾ ਗਿਆਨ ਹੈ। ਉਸਦੇ ਆਸਰੇ ਹੀ ਉਹ ਵਿਦਿਆਰਥੀਆਂ ਵਿੱਚ, ਪਿੰਡ ਵਿੱਚ ਜਿੱਥੇ ਸਾਰੇ ਲੋਕ ਅਨਪੜ੍ਹ ਨੇ, ਸਿੱਖਿਆ ਦੀ ਚਿਣਗ ਲਾਉਂਦਾ ਤੇ ਉੱਥੇ ਕਿਸ ਤਰੀਕੇ ਨਾਲ ਉਹ ਸਿੱਖਿਆ ਦਾ ਦੀਵਾ, ਸਿੱਖਿਆ ਦੀ ਮਸ਼ਾਲ ਜਗਾਉਂਦਾ ਏ। ਹੁਣ ਇਸ ਕਹਾਣੀ ਨੂੰ ਜਦੋਂ ਪੜ੍ਹਦੇ ਹਾਂ ਤਾਂ ਆਪਾਂ ਨੂੰ ਇਹ ਚੀਜ਼ ਸਪਸ਼ਟ ਹੁੰਦੀ ਹੈ ਕਿ ਕੁਛ ਕਰਨ ਦੇ ਲਈ ਜ਼ਰੂਰੀ ਨਹੀਂ ਹੈ ਕਿ ਤੁਹਾਡੇ ਕੋਲੇ ਬਹੁਤ ਜ਼ਿਆਦਾ ਸਿੱਖਿਆ ਹੋਵੇ, ਬਹੁਤ ਵੱਡੀ ਸਕਿੱਲ ਹੋਵੇ, ਹੁਨਰ ਹੋਵੇ। ਸਿਰਫ ਕਮਿਟਮੈਂਟ ਦੇ ਨਾਲ ਵੀ ਅਸੀਂ ਬਹੁਤ ਕੁਝ ਕਰ ਸਕਦੇ ਹਾਂ ਤੇ ਇਹੀ ਇਹ ਅਧਿਆਪਕ ਕਰਦਾ ਹੈ। ਤੇ ਬਾਅਦ ਦੇ ਵਿੱਚ ਜਿਸ ਤਰੀਕੇ ਨਾਲ ਭਾਈ ਵੀਰ ਸਿੰਘ ਲਿਖਦੇ ਨੇ ਨਾ ਬਨਫਸ਼ਾਂ ਦਾ ਫੁੱਲ ਵਿੱਚ, ਮੇਰੀ ਛਿਪੇ ਰਹਿਣ ਦੀ ਚਾਹ ਤੇ ਛਿਪ ਟੁਰ ਜਾਣ ਦੀ, ਪੂਰੀ ਹੁੰਦੀ ਨਾ ਏ, ਮੈਂ ਤਰਲੇ ਲੈ ਰਿਹਾ, ਤਾਂ ਉਹ ਅਧਿਆਪਕ ਦੁਈਸ਼ੇਨ ਵੀ ਤੇ ਉਸ ਨੂੰ ਬੁਲਾਇਆ ਵੀ ਨਹੀਂ ਜਾਂਦਾ, ਤੇ ਇਸ ਦੇ ਬਾਵਜੂਦ ਉਹ ਕੀ ਕਰਦਾ ਹੈ ਕਿ ਉਸ ਦੇ ਜਿਹੜੇ ਛੋਟੇ ਵਿਦਿਆਰਥੀ ਸਨ, ਜਿਹੜੇ ਅੱਜ ਵੱਡੇ ਅਹੁਦਿਆਂ ਤੇ ਪਹੁੰਚੇ ਨੇ, ਉਹ ਚਿੱਠੀਆਂ ਲਿਖਦੇ ਨੇ, ਖੱਤ ਲਿਖਦੇ ਨੇ, ਪੱਤਰ ਲਿਖਦੇ ਨੇ। ਉਹਨਾਂ ਦੇ ਖੱਤ ਪੱਤਰ ਜਿਹੜੇ ਨੇ, ਉਹ ਇੱਕ ਕਾਸਦ ਬਣ ਕੇ, ਇੱਕ ਸੁਨੇਹਾਕਾਰ ਬਣ ਕੇ, ਇੱਕ ਡਾਕੀਆ ਬਣ ਕੇ ਘਰ ਘਰ ਵਿੱਚ ਪਹੁੰਚਾਉਂਦਾ ਫਿਰਦਾ ਏ। ਜਿਵੇਂ ਸੁਰਜੀਤ ਪਾਤਰ ਲਿਖਦਾ ਏ, ਮੈਂ ਰਾਹਾਂ ਤੇ ਨਹੀਂ ਚੱਲਦਾ, ਮੈਂ ਚੱਲਦਾ ਹਾਂ ਤਾਂ ਰਾਹ ਬੰਦ ਏ। ਅਮਰੀਕੀ ਕਵੀ ਰਾਬਰਟ ਫਰੋਸਟ ਵੀ ਲਿਖਦਾ ਹੈ, ਕਹਿੰਦਾ, "The road not taken", ਕਿ ਜਿਹੜਾ ਰਸਤਾ ਕਿਸੇ ਨੇ ਨਹੀਂ ਅਖਤਿਆਰ ਕੀਤਾ, ਉਸ ਰਸਤੇ ਤੇ ਮੈਂ ਚੱਲ ਰਿਹਾ, ਤੇ ਦੁਈਸ਼ੇਨ ਵੀ ਉਸ ਰਸਤੇ ਤੇ ਚੱਲਿਆ ਸੀ।
ਉਹ ਆਪਣੇ ਆਪ ਨੂੰ ਮਿਟਾਉਂਦਾ ਹੈ, ਕਿਉਂਕਿ ਉਸਦੇ ਅੰਦਰ ਦੌਲਤ ਦੀ, ਸ਼ੋਹਰਤ ਦੀ ਜਾਂ ਕਿਸੇ ਵੀ ਤਰ੍ਹਾਂ ਦੀ ਕੋਈ ਭੁੱਖ ਨਹੀਂ, ਉਹ ਸਿਰਫ। ਤਾਂ ਦੂਜਾ, ਨਾਵਲ ਪੜ੍ਹਦਿਆਂ ਸਾਨੂੰ ਆਮ ਲੋਕਾਂ ਦਾ ਵਿਹਾਰ, ਉਹਨਾਂ ਦੀ ਮਾਨਸਿਕਤਾ, ਉਹਨਾਂ ਦੀ ਸਮਾਜਿਕ ਸੋਚ ਦਾ ਵੀ ਪਤਾ ਲੱਗਦਾ, ਉਹਨਾਂ ਦੀ ਵਿਚਾਰਧਾਰਾ ਕਿੱਥੇ ਖੜੀ ਹੈ। ਕਿਉਂਕਿ ਜਦੋਂ ਕਿਸੇ ਵੀ ਸਮਾਜ ਵਿੱਚ ਲੋਕ ਰਹਿੰਦਿਆਂ ਸੋਚਦੇ ਆ ਜਾਂ ਕੋਈ ਵਿਅਕਤੀ ਅਲੱਗ ਰਾਹ ਤੇ ਤੁਰਨ ਦੇ ਲਈ ਉਹਨਾਂ ਨੂੰ ਪ੍ਰੇਰਨਾ ਦਿੰਦਾ, ਤਾਂ ਉਹ ਪਹਿਲਾ ਉਹਨਾਂ ਦਾ ਜਵਾਬ ਜ਼ਿਆਦਾਤਰ ਲੋਕਾਂ ਦਾ ਨਾ ਹੀ ਹੁੰਦਾ ਏ। ਕਾਰਨ ਕੀ ਹੈ ਕਿ ਆਮ ਲੋਕਾਂ ਦੇ ਲਈ ਸਮਾਜ ਤੋਂ ਟੁੱਟ ਕੇ ਜਾਂ ਸਮਾਜ ਤੋਂ ਅਲੱਗ ਹੋ ਕੇ ਕੋਈ ਵੀ ਫੈਸਲਾ ਲੈਣਾ, ਕੋਈ ਵੀ ਨਿਰਣਾ ਲੈਣਾ ਔਖਾ ਹੁੰਦਾ ਹੈ। ਤੇ ਇਹ ਨਾਵਲ ਵੀ ਇਸੇ ਚੀਜ਼ ਨੂੰ ਦਿਖਾਉਂਦਾ ਹੈ ਕਿ ਕੁਝ ਵਿਅਕਤੀ ਹੀ ਹੁੰਦੇ ਜਿਹੜੀ ਦ੍ਰਿੜਤਾ ਨਾਲ ਆਮ ਲੋਕਾਂ ਲਈ ਪ੍ਰੇਰਨਾ ਸਰੋਤ ਬਣਦੇ ਨੇ। ਤੇ ਦੁਈ ਸ਼ੇਨ ਇਸ ਨਾਵਲ ਦਾ ਜਿਹੜਾ ਨਾਇਕ ਹੈ, ਮਹਾਨਾਇਕ ਹੈ ਜਿਹੜਾ, ਜੇ ਆਪਾਂ ਅਧਿਆਪਨ ਦੇ ਨਾਲ ਸੰਬੰਧਿਤ ਜਿੰਨੇ ਵੀ ਨਾਵਲ ਜਾਂ ਕਿਤਾਬਾਂ ਜਾਂ ਗਲਪ ਪੜ੍ਹਦੇ ਹਾਂ ਤਾਂ ਦੁਈਸ਼ੇਨ ਦਾ ਵਾਲਾ ਦੀ ਨਾਇਕੀ ਵਾਲਾ ਜਿਹੜਾ ਇਹ ਨਾਵਲ ਹੈ, ਜਿਹੜਾ ਚੰਗੇਜ਼ ਆਇਤਮਾਤੋਵ ਨੇ ਲਿਖਿਆ ਹੈ, ਇਹ ਪਹਿਲੇ ਦੂਜੇ ਨੰਬਰ ਤੇ ਹੈ ਪਹਿਲਾ ਅਧਿਆਪਕ, ਕਿਉਂਕਿ ਸਾਡੇ ਕੋਲ ਕੋਈ ਬਹੁਤ ਲੰਮਾ ਚੌੜਾ ਗਲਪ ਇਹੋ ਜਿਹਾ ਨਹੀਂ ਮਿਲਦਾ। ਜੇ ਮਿਲਦਾ ਹੈ ਤਾਂ ਉਹਨਾਂ ਦੇ ਵਿੱਚ ਜਿੱਥੇ ਜਿੱਥੇ ਵੀ ਅਸੀਂ ਪੜ੍ਹਦੇ ਹਾਂ ਤਾਂ ਦੁਈਸ਼ੇਨ ਦਾ ਨਾਮ ਹਮੇਸ਼ਾ ਚਮਕਦਾ, ਇੱਕ ਸਿਤਾਰੇ ਵਾਂਗੂ ਚਮਕਦਾ ਹੈ। ਕਾਰਨ ਕੀ ਹੈ? ਉਹੀ ਕਿ ਵਿਖੜੇ ਪੈਂਡੇ ਤੇ ਚੱਲਦਾ, ਉਹ ਆਪਣੀ ਜਾਨ ਤੱਕ ਦੀ ਬਾਜੀ ਲਗਾਉਣੀ ਪੈਂਦੀ ਹੈ, ਇੱਕ ਵਾਰ ਨਹੀਂ, ਦੋ ਵਾਰ ਨਹੀਂ, ਤਿੰਨ ਤਿੰਨ ਵਾਰ। ਆਮ ਲੋਕਾਂ ਦੇ ਕੀ ਹਾਲਾਤ ਨੇ, ਕੀ ਉਹਨਾਂ ਦੇ ਸਰੋਕਾਰ ਨੇ ਅਤੇ ਉਹਨਾਂ ਦੀ ਮਾਨਸਿਕਤਾ ਕਿਵੇਂ ਹੈ ਤੇ ਮਾਨਸਿਕਤਾ ਨੂੰ ਕਿਵੇਂ ਟੁੰਬਣਾ ਤੇ ਕਿਵੇਂ ਇੱਕ ਆਪਣਾ ਸਕੂਲ ਖੜਾ ਕਰਨਾ। ਇੱਕ ਅਧਿਆਪਕ, ਇਕਹਿਰਾ ਅਧਿਆਪਕ ਜਿਸ ਦੇ ਕੋਲ ਰੋਜੀ ਰੋਟੀ ਦਾ ਵੀ ਕੋਈ ਹੋਰ ਚੰਗਾ ਸਾਧਨ ਨਹੀਂ, ਉਸਨੂੰ ਥੋੜੇ ਚਾਰ ਪੈਸੇ ਮਿਲਦੇ ਨੇ ਜਿਹੜੇ ਸਰਕਾਰ ਵੱਲੋਂ ਦਿੱਤੇ ਜਾਂਦੇ ਨੇ, ਪਰ ਇਹਨਾਂ ਪੈਸਿਆਂ ਜਾਂ ਜਿੰਨੀ ਉਹ ਮਿਹਨਤ ਕਰਦਾ, ਜਿਸ ਪ੍ਰਤੀਬੱਧਤਾ ਨਾਲ, ਜਿਸ ਇਮਾਨਦਾਰੀ ਨਾਲ ਤੇ ਜਿੰਨੀ ਮਿਹਨਤ ਨਾਲ ਉਹ ਕੰਮ ਕਰਦਾ, ਉਹਦੇ ਨਾਲ ਆਪਣਾ ਕੋਈ ਉਦਯੋਗ ਖੜਾ ਕਰ ਸਕਦਾ, ਆਪਣਾ ਕੁਝ ਵੀ ਕਰ ਸਕਦਾ ਬੰਦਾ। ਉਹ ਲੋਕਾਂ ਦੇ ਲਈ ਮਿੱਟੀ ਨਾਲ ਮਿੱਟੀ ਹੁੰਦਾ ਹੈ, ਬੱਚਿਆਂ ਨੂੰ ਪੜ੍ਹਾਉਣ ਲਈ ਪੂਰੇ ਸਮਰਪਣ ਦੇ ਨਾਲ। ਅਤੇ ਇਸ ਤੋਂ ਅਗਲੀ ਗੱਲ ਹੈ ਕਿ ਉਹ ਫੌਜੀ ਹੈ, ਫਿਰ ਵਲੰਟੀਅਰ ਹੈ, ਫਿਰ ਅਧਿਆਪਕ ਬਣਦਾ ਹੈ। ਅਧਿਆਪਕ ਤੋਂ ਅਧਿਆਪਕ ਵੀ ਆਪ ਹੀ ਹੈ, ਉਹ ਚਪੜਾਸੀ ਵੀ ਆਪ ਹੀ ਹੈ। ਉਹ ਸਕੂਲ ਦਾ ਡਾਇਰੈਕਟਰ, ਸੋਵੀਅਤ ਸੰਘ ਦੇ ਵਿੱਚ ਜਿਹੜਾ ਪ੍ਰਿੰਸੀਪਲ ਹੁੰਦਾ ਉਸ ਨੂੰ ਡਾਇਰੈਕਟਰ ਬੋਲਦੇ ਨੇ, ਤਾਂ ਉਹ ਡਾਇਰੈਕਟਰ ਵੀ ਆਪ ਹੀ ਹੈ, ਸਾਰਾ ਕੁਝ ਹੀ ਉਹ ਆਪ ਹੀ ਹੈ। ਤੇ ਫਿਰ ਜਦੋਂ ਤੁਸੀਂ ਦੇਖੋ ਕਿ ਜਿਵੇਂ ਭਾਈ ਵੀਰ ਸਿੰਘ ਇਹ ਲਿਖਦੇ ਆ, ਬਨਫਸ਼ਾਂ ਦਾ ਫੁੱਲ ਨਾਂ ਦੀ ਉਹਨਾਂ ਦੀ ਇੱਕ ਨਜ਼ਮ ਹੈ, ਮੇਰੀ ਛਿਪੇ ਰਹਿਣ ਦੀ ਚਾਹ ਤੇ ਛਿਪ ਟੁਰ ਜਾਣ ਦੀ, ਪੂਰੀ ਹੁੰਦੀ ਨਹੀਂ ਮੈਂ ਤਰਲੇ ਲੈ ਰਿਹਾ। ਉਹਦੇ ਵਿੱਚ ਸੈਲਫਲੈਸਨੈਸ ਵੀ ਹੈ। ਉਹ ਆਪਣਾ ਫੇਸ, ਆਪਣਾ ਚਿਹਰਾ, ਆਪਣਾ ਮੁਖੜਾ, ਆਪਣੀ ਤਸਵੀਰ ਨਹੀਂ ਲਗਾਉਂਦਾ। ਸਕੂਲ ਵਿੱਚ ਲੈਨਨ ਦੀ ਤਸਵੀਰ ਲੱਗੀ ਹੋਈ ਹੈ। ਸਕੂਲ ਕੀ ਹੈ? ਇੱਕ ਕੰਧ ਹੈ, ਕੰਧ ਉੱਤੇ ਛੋਟਾ ਜਿਹਾ ਬਲੈਕ ਬੋਰਡ ਹੈ, ਉੱਥੇ ਲੈਨਨ ਦੀ ਤਸਵੀਰ ਲੱਗੀ ਹੈ। ਤੇ ਇਹ ਅਧਿਆਪਕ ਪੜ੍ਹਾਉਣ ਤੋਂ ਬਾਅਦ ਕੰਮ ਕਰਦਾ, ਬੱਚਿਆਂ ਦੇ ਘਰੇ ਜਾਂਦਾ, ਉਹਨਾਂ ਦੀ ਮਦਦ ਕਰਦਾ। ਉਸ ਤੋਂ ਵੀ ਅੱਗੇ ਜਦੋਂ ਸਾਰੇ ਬੱਚੇ ਪੜ੍ਹ ਲਿਖ ਕੇ ਕਿਸੇ ਅਹੁਦੇ ਉੱਤੇ ਚਲੇ ਜਾਂਦੇ ਨੇ, ਕਿਤੇ ਪਹੁੰਚਦੇ ਨੇ, ਉਸਦੇ ਛੋਟੇ ਜਿਹੇ ਸਕੂਲ ਤੋਂ ਪੜ੍ਹ ਕੇ ਛੋਟੇ ਛੋਟੇ ਬੱਚੇ ਅੱਜ ਵੱਡੇ ਅਹੁਦਿਆਂ ਤੇ ਪਹੁੰਚੇ ਨੇ। ਹੁਣ ਉਸਨੇ ਆਪਣੇ ਆਪ ਨੂੰ ਲੋਕਾਂ ਦੇ ਵਿੱਚ ਪਪੂਲਰ ਕਰਨ ਦੀ ਬਜਾਏ ਲੋਕਾਂ ਦੇ ਨਾਲ ਜੁੜ ਕੇ ਉਸਨੇ ਅਧਿਆਪਨ ਤਾਂ ਕੀਤਾ, ਪਰ ਉਸਨੇ ਆਪਦੇ ਆਪ ਨੂੰ ਕਿਤੇ ਵੀ ਹਾਈਲਾਈਟ ਨਹੀਂ, ਰੇਖਾਂਕਿਤ ਨਹੀਂ ਕੀਤਾ, ਹਾਈਲਾਈਟ ਨਹੀਂ ਕੀਤਾ। ਇਸੇ ਕਰਕੇ ਲੋਕ ਵੀ ਉਸਨੂੰ, ਲੋਕਾਂ ਦੇ ਜਿਹੜੇ ਬੱਚੇ ਆ, ਬੱਚਿਆਂ ਦੇ ਦਿਲਾਂ ਦੇ ਵਿੱਚ ਉਹ ਮਨਾਂ ਦੇ ਵਿੱਚ ਹੈ। ਮਾਪਿਆਂ ਲਈ ਪਹਿਲਾਂ ਉਹ ਖਲਨਾਇਕ ਸੀ, ਬਾਅਦ ਵਿੱਚ ਮਹਿਜ਼ ਇੱਕ ਅਧਿਆਪਕ ਰਹਿੰਦਾ, ਉਹ ਆਪਣੇ ਆਪ ਨੂੰ ਅਸਰਟ ਨਹੀਂ ਕਰਦਾ। ਪਰ ਬੱਚਿਆਂ ਦੇ ਵਿੱਚ ਕੁਝ ਬਣਨ ਦੀ, ਜਿਉਂਦੇ ਰਹਿਣ ਦੀ ਇੱਛਾ, ਕੁਝ ਬਣਨ ਦੀ ਇੱਛਾ, ਦੁਨੀਆ ਵਿੱਚ ਕੁਝ ਕਰਨ ਦੀ ਇੱਛਾ, ਉਹ ਮਿਸਾਲ ਰਾਹੀਂ, ਆਪਦੀ ਉਦਾਹਰਨ ਰਾਹੀਂ ਉਹ ਪੇਸ਼ ਕਰਦਾ ਹੈ। ਪਰ ਫਿਰ ਆਪਣੇ ਆਪ ਨੂੰ ਮਿਟਾ ਕੇ ਉਹ ਲਾਸਟ ਵਿੱਚ ਜਦੋਂ ਆਪਾਂ ਦੇਖਦੇ ਹਾਂ ਕਿ ਉਹ ਅਧਿਆਪਕ ਚਲਾ ਜਾਂਦਾ ਹੈ, ਤੇ ਨਾਵਲ ਸ਼ੁਰੂ ਇੱਥੋਂ ਹੁੰਦਾ ਹੈ, ਫਲੈਸ਼ਬੈਕ ਵਿਧੀ ਦੇ ਰਾਹੀਂ ਹੈ ਜਾਂ ਇੱਕ ਖਤ ਪੱਤਰ ਦੀ ਵਿਧੀ ਦੇ ਰਾਹੀਂ ਇਹ ਨਾਵਲ ਲਿਖਿਆ ਹੈ ਕਿ ਕਿਸ ਤਰੀਕੇ ਨਾਲ ਜਦੋਂ ਅਲਤਨਾਈ ਸਲੇਮਾ ਲੋਬਨਾ ਨੂੰ ਬੁਲਾਇਆ ਜਾਂਦਾ ਸਕੂਲ ਵਿੱਚ ਉਦਘਾਟਨ ਕਰਨ ਲਈ, ਤੇ ਜਦੋਂ ਉਹ ਦੇਖਦੀ ਹੈ ਕਿ ਦੁਈਸ਼ਨ ਇੱਥੇ ਹੈ ਨਹੀਂ, ਉਹ ਆਪ ਵੀ ਵਾਪਸ ਚਲੀ ਜਾਂਦੀ ਹੈ। ਪਰ ਇੱਕ ਚੀਜ਼ ਇਹ ਵੀ ਪਤਾ ਲੱਗਦੀ ਹੈ ਕਿ ਦੁਈਸ਼ਨ ਨੂੰ ਬੁਲਾਇਆ ਵੀ ਨਹੀਂ ਜਾਂਦਾ, ਦੁਈਸ਼ਨ ਆਪ ਉੱਥੇ ਫਿਰਦਾ ਪਰ ਕਿਸੇ ਨੂੰ ਦੱਸਦਾ ਵੀ ਨਹੀਂ, ਉਹ ਡਾਕੀਆ ਬਣਿਆ ਹੋਇਆ। ਡਾਕੀਆ ਇੱਕ ਕਾਸਦ ਹੈ, ਸੁਨੇਹਾਕਾਰ ਹੈ, ਉਹ ਬੱਚਿਆਂ ਦੇ ਖੱਤ ਪੱਤਰ, ਚਿੱਠੀਆਂ ਉਹ ਘਰ ਘਰ ਵਿੱਚ ਪਹੁੰਚਾਉਂਦਾ ਏ, ਮੁਬਾਰਕਾਂ ਦੇ ਪੱਤਰ। ਉਹਦਾ ਥੋੜਾ ਜਿਹਾ ਧਿਆਨ ਸਕੂਲ ਵੱਲ ਜਾਂਦਾ ਏ, ਪਰ ਉਸਦੀ ਕਮਿਟਮੈਂਟ ਕੀ ਹੈ ਲੋਕਾਂ ਦੇ ਪ੍ਰਤੀ। ਅਗਲੀ ਗੱਲ ਜਿਹੜੀ ਹੈ ਜੋ ਜਿੱਦ ਜਿਉਣ ਦੀ ਜਿਹੜੀ, ਜਿਵੇਂ ਅਸੀਂ ਦੁਨੀਆ ਦੇ ਵੱਡੇ ਨਾਵਲ, ਵੱਡੇ ਕਹਾਣੀਕਾਰ ਪੜ੍ਹ ਲਵੋ ਹਨਾ, ਲਿਖ ਲਵੋ, ਦੇਖ ਲਵੋ ਤੁਸੀਂ, ਦੁਨੀਆ ਦੇ ਜਿਹੜੇ ਵੱਡੇ ਰਚਨਾਕਾਰ ਹੁੰਦੇ ਨੇ, ਗਲਪਕਾਰ ਹੁੰਦੇ ਨੇ, ਜੇ ਆਪਾਂ ਬਰਨਾਰਡ ਸ਼ਾਹ ਦੇਖ ਲਈਏ ਜਾਂ ਆਪਾਂ ਅਰਨਸਟ ਹੈਮਿੰਗਵੇ ਦਾ ਨਾਵਲ ਪੜ੍ਹਦੇ ਹਾਂ ਬੁੱਢਾ ਤੇ ਸਮੁੰਦਰ, ਉਸ ਦੇ ਵਿੱਚ ਵੀ ਜਿਹੜਾ ਬੁੱਢਾ ਏ, ਬਜ਼ੁਰਗ ਹੈ, ਉਹ ਮੱਛੀ ਨੂੰ ਫੜਨ ਦੇ ਲਈ ਡਟਿਆ ਰਹਿੰਦਾ ਏ ਅੰਤ ਤੱਕ, ਤੇ ਜਦੋਂ ਉਸਦੇ ਹੱਥ ਵਿੱਚ ਮੱਛੀ ਆਉਂਦੀ ਵੀ ਹੈ ਤਾਂ ਉਹ ਸਾਰੀ ਕਹਾਣੀ ਤੁਹਾਨੂੰ ਪਤਾ ਹੈ, ਆਪਾਂ ਇਸ ਦੇ ਉੱਤੇ ਵੱਖਰੀ ਵੀਡੀਓ ਵੀ ਬਣਾਈ ਹੈ, ਉਹ ਵੀ ਪਰਜ਼ਰਵੈਂਸ ਦੇ ਉੱਤੇ ਹੈ। ਇੱਕ ਹਿਊਮਨ ਬੰਦੇ ਦੇ ਅੰਦਰ ਜੋ ਇੱਕ ਇੱਛਾ ਸ਼ਕਤੀ ਹੈ ਜਿਉਣ ਦੀ, ਕੁਛ ਕਰਨ ਦੀ, ਲੜਨ ਦੀ ਹਮੇਸ਼ਾ। ਦੂਸਰੀ ਜਿਹੜੀ ਹੈ ਉਹ ਗੁਰਦਿਆਲ ਸਿੰਘ ਦੀ ਕਹਾਣੀ ਹੈ ਇੱਕ ਹਾਰ ਗਿਆ ਰਤਨਿਆ, ਉਹ ਵੀ ਇਸੇ ਇੱਛਾ ਸ਼ਕਤੀ ਦੇ ਉੱਤੇ ਹੈ। ਇਸ ਦੇ ਇਲਾਵਾ ਹਾਰੀ ਨਾ ਬਚਨਿਆ ਗੁਰਮੀਤ ਕੜਿਆਲਵੀ ਦੀ ਕਹਾਣੀ ਵੀ ਹੈ। ਤਾਂ ਇਹ ਜਿਹੜੇ ਵਧੀਆ ਨਾਵਲ ਹੈ ਨਾ, ਉਹਨਾਂ ਦੇ ਵਿੱਚ ਇਹ ਜਿੱਦ ਲੋਕਾਂ ਲਈ ਲੜਨ ਦੀ, ਲੋਕਾਂ ਦੇ ਲਈ ਕੁਝ ਕਰਨ ਦੀ, ਮੌਤ ਦਾ ਸਾਹਮਣਾ ਵੀ ਕਰਨਾ ਪੈਂਦਾ ਦੁਈਸ਼ੇਨ ਨੂੰ। ਇੱਕ ਵਾਰੀ ਕੀ ਹੁੰਦਾ ਹੈ ਕਿ ਜਦੋਂ ਲੈਨਨ ਦੀ ਮੌਤ ਹੋ ਜਾਂਦੀ ਹੈ ਤਾਂ ਉਦੋਂ ਉਸਨੂੰ ਉਹ ਪਾਰਟੀ ਆਫਿਸ ਵਿੱਚ ਜਾਣਾ ਪੈਂਦਾ, ਤੇ ਜਦੋਂ ਉਹ ਵਾਪਸ ਆਉਂਦਾ ਤਾਂ ਉਦੋਂ ਰਾਤ ਦੇ ਟਾਈਮ ਦੇ ਉੱਤੇ ਘੋੜੇ ਤੇ ਆ ਰਿਹਾ, ਆਸੇ-ਪਾਸੇ ਬਘਿਆੜ ਘੇਰਾ ਪਾ ਲੈਂਦੇ ਨੇ, ਬਘਿਆੜਾਂ ਨੇ ਘੇਰਾ ਪਾਇਆ ਹੋਇਆ, ਬਘਿਆੜਾਂ ਨੇ ਘੋੜੇ ਨੂੰ ਮਾਰਤਾ, ਉਸਦੇ ਵੀ ਨੌਂਦਰਾਂ ਮਾਰ ਦਿੱਤੀਆਂ, ਤੇ ਫਿਰ ਵੀ ਉਹ ਤੁਰ ਕੇ ਕਿਸੇ ਤਰੀਕੇ ਨਾਲ ਬਚਦਿਆਂ ਬਚਾਉਂਦਿਆਂ ਉਸ ਘਰ ਵਿੱਚ ਆਉਂਦਾ ਹੈ ਜਿੱਥੇ ਉਹ ਰਹਿੰਦਾ ਹੈ।
ਇੱਥੋਂ ਪਤਾ ਲੱਗਦਾ ਹੈ ਕਿ ਇੱਕ ਅਧਿਆਪਕ ਆਪਦੀ ਜਾਨ ਦੀ ਬਾਜੀ ਤੱਕ ਵੀ ਲਗਾ ਸਕਦਾ ਹੈ ਬੱਚਿਆਂ ਦੇ ਲਈ। ਜਿਹੜੀ ਲੜਕੀ ਆ ਅਲਤਨਾਈ ਸਲੇਮਾ ਲੋਵਨਾ, ਨਾਇਕਾ, ਉਹ ਉਹਦੀ ਪਹਿਲੀ ਅਧਿਆਪਕ ਹੈ, ਉਹਦੀ ਪਹਿਲੀ ਜਿਹੜੀ ਹੈ ਸ਼ਾਗਿਰਦ ਹੈ ਜਾਂ ਪਹਿਲੀ ਉਹਦੀ ਵਿਦਿਆਰਥਣ ਹੈ। ਜਦੋਂ ਉਸਦੇ ਮਾਪੇ, ਮਾਪੇ ਨਹੀਂ ਹੈ ਉਹ, ਐਕਚੁਅਲੀ ਉਸਦੇ ਮਾਪਿਆਂ ਦੀ ਮੌਤ ਹੋ ਚੁੱਕੀ ਹੈ, ਆਪਣੇ ਚਾਚੇ ਚਾਚੀ ਕੋਲੇ ਰਹਿ ਰਹਿ ਰਹੀ ਆ ਉਹ ਕੁੜੀ। ਚਾਚਾ ਤੇ ਚਾਚੀ ਜਿਹੜੇ ਆ, ਉਹਨਾਂ ਲਈ ਉਹ ਇੱਕ ਐਸੈਟ ਹੈ ਉਹ ਇਸ ਤਰੀਕੇ ਦੀ ਕਿ ਉਹਨਾਂ ਨੂੰ ਇਹ ਹੈ ਵੀ ਇਹ ਘਰ ਦਾ ਕੰਮ ਕਰਦੀ ਹੈ, ਨੌਕਰਾਨੀ ਵਾਂਗੂ ਘਰੇ ਰੱਖਿਆ ਹੋਇਆ। ਜਦੋਂ ਉਹ ਜਿਹੜਾ ਦੁਈਸ਼ੇਨ ਉਸ ਨੂੰ ਸਕੂਲ ਲੈ ਕੇ ਜਾਂਦਾ ਤੇ ਉਸਦੀ ਇੱਛਾ ਵੀ ਹੈ ਲੜਕੀ ਦੀ ਵੀ ਮੈਂ ਸਕੂਲ ਜਾਵਾਂ। ਇੱਛਾ ਕਿਉਂ ਹੈ? ਕਿਉਂਕਿ ਉਹਦੇ ਅੰਦਰ ਲੱਗਦਾ ਹੈ ਕਿ ਇਸ ਨਰਕ ਭਰੀ ਕੁੰਭੇ ਨਰਕ ਵਾਲੀ ਜਿਹੜੀ ਜ਼ਿੰਦਗੀ ਹੈ, ਜਿਹਦੇ ਵਿੱਚ ਜਿਉ ਰਹੀ ਹੈ, ਉਹਦੇ ਨਾਲੋਂ ਚਾਰ ਪਲ ਜਿਹੜੇ ਨੇ ਉਹ ਇੱਥੇ ਮੈਨੂੰ ਖੁਸ਼ੀ ਦੇ ਜਾਂ ਆਰਾਮ ਦੇ ਮਿਲ ਜਾਣਗੇ। ਦੂਸਰਾ ਉਹਦੇ ਅੰਦਰ ਇਹ ਵੀ ਹੈ, ਜਿਹੜਾ ਇੱਕ ਇੱਛਾ ਸ਼ਕਤੀ ਪੈਦਾ ਕੀਤੀ ਹੈ ਦੁਈਸ਼ੇਨ ਨੇ, ਕਿ ਕੋਈ ਤੁਸੀਂ ਜੋ ਤੁਸੀਂ ਆਸੇ-ਪਾਸੇ ਲੋਕ ਵੇਖਦੇ ਹੋ, ਜਿਹੋ ਜਿਹਾ ਕੰਮ ਕਰਦੇ ਆ, ਤਾਂ ਇਦੋਂ ਤੁਸੀਂ ਉੱਚਾ ਉੱਠ ਸਕਦੇ ਹੋ, ਤੁਸੀਂ ਜ਼ਿੰਦਗੀ ਵਿੱਚ ਕੁਝ ਹੋਰ ਵੀ ਬਣ ਸਕਦੇ ਹੋ। ਭਾਵੇਂ ਕਿ ਕਿਰਤੀ ਬਣਨਾ, ਮਜ਼ਦੂਰ ਬਣਨਾ, ਕਿਸਾਨ ਬਣਨਾ ਵੀ ਬਹੁਤ ਵੱਡਾ ਰੁਤਬਾ ਹੈ, ਪਰ ਉਹ ਬੱਚਿਆਂ ਵਿੱਚ ਇੱਕ ਚਿੰਨ੍ਹ ਹੋਰ ਵੀ ਲਾਉਂਦਾ ਹੈ ਕਿ ਜੇ ਤੁਸੀਂ ਆਪਣੀ ਇੱਛਾ ਮੁਤਾਬਕ ਵੀ ਆਪਣਾ ਕਰੀਅਰ ਬਣਾਉਣਾ ਚਾਹੁੰਦੇ ਹੋ, ਚੁਣਨਾ ਚਾਹੁੰਦੇ ਹੋ, ਤਾਂ ਉਹ ਵੀ ਤੁਸੀਂ ਕਰ ਸਕਦੇ ਹੋ, ਇਹ ਸੰਭਵ ਹੈ। ਉਹ ਸੰਭਾਵਨਾ ਪੈਦਾ ਕਰਦਾ ਬੱਚਿਆਂ ਦੇ ਵਿੱਚ, ਇੱਛਾ ਸ਼ਕਤੀ ਪੈਦਾ ਕਰਦਾ ਬੱਚਿਆਂ ਵਿੱਚ, ਤੇ ਅਧਿਆਪਕ ਗੁੰਮਨਾਮ ਹੋ ਕੇ ਕੰਮ ਕਰਦਾ, ਇਹ ਚੀਜ਼ ਵੀ ਸਾਨੂੰ ਪਤਾ ਲੱਗਦੀ ਹੈ। ਤੇ ਅਧਿਆਪਕ ਤੇ ਵਿਦਿਆਰਥੀ ਦਾ ਰਿਸ਼ਤਾ ਕੀ ਹੁੰਦਾ ਹੈ? ਅਧਿਆਪਕ ਬੱਚੇ ਲਈ ਮਾਂ, ਬਾਪ, ਪਿਓ, ਧੀ ਸਾਰਾ ਕੁਝ ਹੀ ਹੈ, ਮਾਪਾ ਵੀ ਆ ਉਹ। ਉਹ ਜਿਹੜਾ ਅਧਿਆਪਕ ਤੇ ਵਿਦਿਆਰਥੀ ਦੀ ਜਿਹੜਾ ਕਨੈਕਟ ਹੈ ਨਾ, ਉਹ ਪਰਸਨਲ ਲੈਵਲ ਤੇ ਵੀ ਕਈ ਵਾਰੀ ਚਲਾ ਜਾਂਦਾ ਹੈ ਕਿ ਵਿਦਿਆਰਥੀ ਦੀਆਂ ਜਿਹੜੀਆਂ ਨਿੱਜੀ ਸਮੱਸਿਆਵਾਂ ਨੇ, ਸਮਾਜਿਕ ਸਮੱਸਿਆਵਾਂ ਨੇ, ਉਹਨਾਂ ਦੇ ਸਰੋਕਾਰ ਵੀ ਅਧਿਆਪਕ ਸਮਝਦਾ, ਜੁੜਿਆ ਹੋਇਆ ਉਸਨੂੰ ਬੱਚੇ ਦੇ ਪੱਧਰ ਤੇ ਜਾ ਕੇ, ਉਸ ਲੈਵਲ ਤੇ, ਉਸ ਮੁਕਾਮ ਤੇ ਜਾ ਕੇ ਸੋਚਣਾ ਤੇ ਉਸ ਦੀ ਪੀੜਾ, ਉਸ ਦੀ ਸੰਵੇਦਨਾ ਨੂੰ ਮਹਿਸੂਸ ਕਰਦਾ। ਸੋਵੀਅਤ ਰਾਈਟਰ ਜਿਹੜੇ ਨੇ ਨਾ, ਲੇਖਕ ਹੈ, ਉਹ ਆਪਣੇ ਸਟਰੋਂਗ ਕਿਰਦਾਰ, ਮਜ਼ਬੂਤ ਕਿਰਦਾਰਾਂ ਦੀ ਸਥਾਪਨਾ ਲਈ, ਉਹਨਾਂ ਨੂੰ ਘੜਨ ਲਈ, ਉਹਨਾਂ ਦੀ ਸਿਰਜਣਾ ਕਰਨ ਲਈ, ਸਥਾਪਨਾ ਕਰਨ ਲਈ ਮਸ਼ਹੂਰ ਨੇ, ਪ੍ਰਸਿੱਧ ਨੇ। ਚੰਗੇਜ਼ ਆਇਤਮਾਤੋਵ ਉਸ ਤੋਂ ਵੀ ਅਗਾਂਹ ਜਾਂਦਾ, ਉਹ ਮਾਨਵੀ ਜਿਹੜੇ ਰਿਸ਼ਤੇ ਨੇ ਉਹਨਾਂ ਨੂੰ ਬਾਰੀਕੀ ਨਾਲ, ਬੜੀ ਸੂਖਮਤਾ ਨਾਲ ਤੇ ਬੜੀ ਗੰਭੀਰਤਾ ਨਾਲ ਸਮਝਦਾ ਤੇ ਚਿੱਤਰਨ ਦੀ ਸ਼ਕਤੀ ਰੱਖਦਾ ਤੇ ਚਿੱਤਰਦਾ। ਇਸ ਨਾਵਲ ਦੇ ਵਿੱਚ ਵੀ ਜਦੋਂ ਅਸੀਂ ਪੜ੍ਹਦੇ ਹਾਂ ਤਾਂ ਇਹ ਚੀਜ਼ ਵਿਖਾਈ ਦਿੰਦੀ ਹੈ ਕਿ ਇੱਕ ਕਿਰਦਾਰ ਦੁਈਸ਼ੇਨ ਦਾ, ਜਿਹਦੇ ਵਿੱਚ ਸੈਲਫਲੈਸਨੈਸ ਹੈ, ਜੋ ਕਿਸੇ ਵੀ ਤਰ੍ਹਾਂ ਦੀ ਮਸ਼ਹੂਰੀ, ਪ੍ਰਸਿੱਧੀ ਜਾਂ ਸ਼ੋਹਰਤ ਨਹੀਂ ਚਾਹੁੰਦਾ। ਦੂਸਰਾ ਜਿਹੜਾ ਹੈ ਉਸ ਦੇ ਵਿੱਚ ਦਇਆ ਹੈ, ਉਸ ਦਾ ਦਿਲ ਹੈ, ਉਸਦੇ ਕੋਲੇ ਦਿਮਾਗ ਵੀ ਹੈ, ਦਿਲ ਵੱਧ ਹੈ, ਅਤੇ ਦਿਲ ਦੇ ਨਾਲ ਜਦੋਂ ਉਹ ਦਿਲ ਦੇ ਨਾਲ ਦਾ ਮਤਲਬ ਹੈ ਕਿ ਜਦੋਂ ਉਹ ਦਿਲ ਲਾ ਕੇ ਪੜ੍ਹਾਉਂਦਾ ਏ, ਤਾਂ ਫਿਰ ਉਸਨੂੰ ਜੇ ਗਿਆਨ ਨਹੀਂ ਵੀ ਹੈ ਤਾਂ ਉਹ ਬੱਚੇ ਵਿੱਚ ਗਿਆਨ ਪ੍ਰਾਪਤ ਕਰਨ ਦੀ ਜਿਹੜੀ ਚਿਣਗ ਹੈ, ਉਹ ਪੈਦਾ ਕਰਦਾ। ਚੀਨ ਦੀ ਇੱਕ ਕਹਾਵਤ ਦੇ ਨਾਲ ਆਪਾਂ ਇਸ ਨਾਵਲ ਦਾ ਅੰਤ ਕਰਦੇ ਹਾਂ। ਇਹ ਨਾਵਲ ਜਿਹੜਾ ਹੈ ਉਹ ਕਿਰਗੀਜ਼ ਲੋਕਾਂ ਦਾ ਹੈ। ਯੂਕਰੇਨ ਉਸ ਮੌਕੇ ਦੇ ਉੱਤੇ ਸੋਵੀਅਤ ਸੰਘ ਦਾ ਇਲਾਕਾ ਸੀ। ਪਿੰਡ ਦਾ ਨਾਮ ਹੈ ਕੁਰਕਰੇਊ ਤੇ ਉੱਥੇ ਅੱਜ ਵੀ ਜਦੋਂ ਅਸੀਂ ਜਾਵਾਂਗੇ ਤਾਂ ਸਾਨੂੰ ਸ਼ਾਇਦ ਪੋਪਲਰ ਦੇ ਦਰਖਤ ਦਿਖਾਈ ਦੇਣ, ਸਾਨੂੰ ਉਹ ਖਾਲ ਵਿਖਾਈ ਦੇਵੇ ਜਿਸ ਖਾਲ ਨੂੰ ਟੱਪ ਕੇ ਜਿਹੜਾ ਸੀ ਉਹ ਵਿਦਿਆਰਥੀਆਂ ਨੂੰ ਜਾਣਾ ਪੈਂਦਾ ਸੀ, ਪਰ ਉਹ ਇੰਨਾ ਚੌੜਾ ਸੀ ਕਿ ਟੱਪਿਆ ਨਹੀਂ ਸੀ ਜਾ ਸਕਦਾ। ਫਿਰ ਉੱਥੇ ਕੰਕਰ, ਕੰਕਰੀਲੀ ਤੇ ਕਕਰੀਲੀ, ਕਕਰੀਲੀ ਦਾ ਮਤਲਬ ਠੰਡੀ, ਠੰਡਾ ਜਿਹੜਾ ਪਾਣੀ ਹੈ ਜਾਂ ਠੰਡਾ ਪਾਣੀ ਦੀ ਵਗਦੀ ਜਿਹੜੀ ਛੋਟੀ ਜਿਹੀ ਹਲਕੀ ਜਿਹੀ ਨਦੀ ਹੈ, ਉਸ ਨੂੰ ਪਾਰ ਕਰਨਾ ਪੈਂਦਾ ਸੀ, ਖਾਲ ਨੂੰ ਪਾਰ ਕਰਨਾ ਪੈਂਦਾ ਸੀ। ਉਹਦੇ ਉੱਤੇ ਅਧਿਆਪਕ ਬ੍ਰਿਜ ਬਣਾਉਂਦਾ, ਇੱਕ ਪੁਲ ਬਣਾਉਂਦਾ ਏ। ਕਹਿਣ ਦਾ ਮਤਲਬ ਹੈ ਕਿ ਜੇਕਰ ਸਿੱਖਿਆ ਜਾਂ ਕਿਸੇ ਵੀ ਤੁਸੀਂ ਆਪਣੇ ਨਿਸ਼ਾਨੇ ਤੇ, ਟੀਚੇ ਤੇ, ਮਕਸਦ ਤੇ, ਮਨੋਰਥ ਤੇ ਪਹੁੰਚਣਾ, ਤੁਹਾਨੂੰ ਔਖਿਆਈ ਦੇ ਵਿੱਚੋਂ ਲੰਘਣਾ ਪੈਂਦਾ। ਉਹ ਪੈਂਡਾ, ਉਹ ਰਾਹ ਕਕਰੀਲਾ ਵੀ ਹੋ ਸਕਦਾ ਤੇ ਕੰਕਰਾਂ ਵਾਲਾ ਵੀ ਹੋ ਸਕਦਾ, ਪਰ ਅਧਿਆਪਕ ਉਸ ਦੇ ਉੱਤੇ ਕਦੇ ਬੱਚਿਆਂ ਨੂੰ ਚੁੱਕ ਕੇ, ਕਦੇ ਹੱਥਾਂ ਤੇ, ਕਦੇ ਅੱਖਾਂ ਤੇ, ਕਦੇ ਮੋਢਿਆਂ ਤੇ ਚੁੱਕ ਕੇ, ਅੱਖਾਂ ਤੇ ਦਾ ਮਤਲਬ ਸਤਿਕਾਰ ਨਾਲ, ਪਿਆਰ ਨਾਲ ਚੱਕਣਾ, ਤਾਂ ਐਂ ਚੱਕ ਕੇ ਲੈ ਕੇ ਜਾਂਦਾ। ਉਹ ਆਪਣੀ ਜਾਨ ਦੀ ਬਾਜੀ ਲਗਾਉਂਦਾ। ਉਸਦੇ ਪੈਰ ਦੇਖਣ ਵਾਲੇ ਸੁੱਜ ਜਾਂਦੇ ਆ ਕਿਸ ਤਰੀਕੇ ਨਾਲ, ਜਾਂ ਉਸਦੇ ਉੱਤੇ ਠੰਡ ਦੇ ਨਾਲ ਕਿਵੇਂ, ਹੈ ਨਾ, ਉਸਦਾ ਹਾਲ ਹੁੰਦਾ ਹੈ। ਅੱਜ ਵੀ ਜੇ ਤੁਸੀਂ ਕੁਰਕਰੇਊ ਜਾਓ ਤਾਂ ਮੇਰਾ ਖਿਆਲ ਹੈ ਤੁਸੀਂ ਸਕੂਲ ਨੂੰ ਲੱਭੋਗੇ, ਤੁਸੀਂ ਉਸ ਖਾਲ ਨੂੰ ਲੱਭੋਗੇ, ਪੋਪਲਰ ਦੇ ਦਰਖਤਾਂ ਨੂੰ ਲੱਭੋਗੇ, ਲੈਨਿਨ ਦੀ ਤਸਵੀਰ ਨੂੰ ਲੱਭੋਗੇ। ਤੇ ਫਿਰ ਚੀਨੀ ਕਹਾਵਤ ਜਿਹੜੀ ਆ ਉਹ ਤੁਹਾਨੂੰ ਅੰਤ 'ਚ ਦੱਸਦੇ ਆ। ਨਾਵਲ ਜਿਹੜਾ ਹੈ, ਸੋਵੀਅਤ ਸੰਘ ਦੇ ਜਿਹੜੇ ਲੇਖਕ ਨੇ, ਉਹਨਾਂ ਦੀ ਇੱਕ ਦੂਸਰੀ ਜਿਹੜੀ ਵਿਸ਼ੇਸ਼ਤਾ ਉਹ ਇਹ ਹੈ ਕਿ ਉਹ ਜਾਤੀ ਤੇ ਜਮਾਤੀ ਤੇ ਜਾਂ ਗੋਤ ਜਾਂ ਕਰੀਡ ਜਾਂ ਧਰਮ ਜਾਂ ਇਹੋ ਜਿਹੇ ਪਾੜਿਆਂ ਦੇ ਵਿੱਚ ਵੰਡਣ ਦੀ ਬਜਾਏ ਇਹਨਾਂ ਤੋਂ ਬੜਾ ਉੱਚਾ ਉੱਠਦੇ ਨੇ। ਤੇ ਹੁਣ ਚੀਨ ਦੀ ਕਹਾਵਤ ਸੁਣੋ। ਉਹ ਕਹਿੰਦਾ ਵੀ ਜਿਹੜਾ ਵਧੀਆ ਅਧਿਆਪਕ ਹੁੰਦਾ, ਚੰਗਾ ਅਧਿਆਪਕ ਹੁੰਦਾ, ਉਹ ਤੁਹਾਨੂੰ ਗਿਆਨ ਵੰਡਦਾ, ਦਿੰਦਾ, ਇੰਪਾਰਟ ਕਰਦਾ ਹੈ, ਤੁਹਾਨੂੰ ਗਿਆਨ ਦੇ ਦਿੰਦਾ ਹੈ। ਗਿਆਨ ਬਾਰੇ ਵੀ ਸੁਕਰਾਤ ਨੇ ਕਿਹਾ ਸੀ ਕਿ ਗਿਆਨ ਸ਼ਕਤੀ ਹੈ, ਸੂਚਨਾ ਜਿਹੜੀ ਹੈ ਉਹਦੇ 'ਚ ਤਾਕਤ ਹੁੰਦੀ ਹੈ, ਪਰ ਜਿਹੜਾ ਰੈਲੇਵੈਂਟ ਨੌਲੇਜ ਹੈ ਉਹਦੇ ਵਿੱਚ ਬਥੇਰੀ ਤਾਕਤ ਹੁੰਦੀ ਹੈ। ਉਹ ਤੁਹਾਡੀ ਲੋੜ ਹੁੰਦੀ ਹੈ, ਰੈਲੇਵੈਂਟ, ਪ੍ਰਸੰਗਿਕਤਾ ਜਿਹਦੀ ਹੈ, ਜਿਹੜੀ ਤੁਹਾਡੀ ਲੋੜ ਦੇ ਮੁਤਾਬਕ ਹੈ। ਉਸ ਤੋਂ ਅਗਲੀ ਗੱਲ, ਚੰਗਾ ਅਧਿਆਪਕ ਤੁਹਾਨੂੰ ਗਿਆਨ ਦਿੰਦਾ, ਜਿਹੜਾ ਚੰਗੇਰਾ ਹੈ, ਬੈਟਰ ਜਿਹੜਾ ਟੀਚਰ ਹੈ, ਚੰਗੇਰਾ ਅਧਿਆਪਕ ਹੈ, ਉਹ ਤੁਹਾਡੇ ਨਾਲ ਆਪਣੇ ਜਿਹੜੇ ਤਜਰਬੇ ਨੇ ਉਹ ਸਾਂਝੇ ਕਰਦਾ। ਪਰ ਸਰਬੋਤਮ ਅਧਿਆਪਕ ਉਹ ਆ ਜਿਹੜੇ ਤੁਹਾਡੇ ਅੰਦਰ ਖੁਦ ਸਿੱਖਣ ਦੀ ਚਿਣਗ ਲਗਾ ਦਿੰਦਾ ਏ, ਇੱਛਾ ਸ਼ਕਤੀ ਪੈਦਾ ਕਰ ਦਿੰਦਾ ਏ, ਪ੍ਰੇਰਨਾ ਦਾ ਸਰੋਤ ਬਣਦਾ ਤੇ ਤੁਸੀਂ ਜਦੋਂ ਵੀ ਵਿਹਲੇ ਬੈਠਦੇ ਹੋ, ਕਿਤਾਬ ਚੱਕਦੇ ਹੋ ਤੁਸੀਂ। ਇਹ ਸਰਬੋਤਮ ਅਧਿਆਪਕ ਹੁੰਦਾ। ਤੇ ਦੂਈ ਸ਼ੇਨ ਇਹੋ ਜਿਹਾ ਹੀ ਅਧਿਆਪਕ ਸੀ। ਅੱਜ ਦੀ ਇਸ ਵੀਡੀਓ ਦੇ ਰਾਹੀਂ ਅਸੀਂ ਦੂਈ ਸ਼ੇਨ ਨੂੰ, ਦੂਈ ਸ਼ੇਨ ਵਰਗੇ ਅਧਿਆਪਕਾਂ ਨੂੰ ਸਲਾਮ ਕਰਦੇ ਹਾਂ। ਵੀਡੀਓ ਤੁਹਾਨੂੰ ਕਿਵੇਂ ਲੱਗੀ, ਜਰੂਰ ਦੱਸਣਾ। ਸਤਿ ਸ੍ਰੀ ਅਕਾਲ।